ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਜ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਦੋਨੋਂ ਪਸ਼ੂ ਸੂਏ ਸਵਾਏ ਆ। ਇੱਕ niliravi ਦੇ ਵਿੱਚ ਬਹੁਤ ਖੂਬਸੂਰਤ ਚੰਗੇ ਸੋਹਣੇ ਸਰੀਰਕ ਢਾਂਚੇ ਦੀ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਸੱਜਰਤਾ ਜੀ ਸੂਈ ਆ, ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਇੱਕ ਡੱਬੀ ਇੱਧਰ ਤੁਸੀਂ HF breed ਦੇ ਵਿੱਚ ਦੋਸਤੋ ਇਹ ਵੈੜ ਦੇਖੋਗੇ ਵੀ ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਦੋਵੇਂ ਨਗ ਬਿਲਕੁਲ ਸੱਜਰ ਤਾਜੇ ਆ ਤੇ ਕਿੰਨੇ ਬੌਲੇ ਤੇ ਆ, ਕਿੰਨੇ ਮਿਲਕ ਦੁੱਧ ਤੇ ਚੱਲ ਰਹੇ ਆ, ਪੂਰੀ ਗੱਲਬਾਤ ਆਪਾਂ ਵੀਰ ਜੱਜ ਦੇ ਨਾਲ ਕਰ ਲਵਾਂਗੇ, ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸੋ ਪੂਰੀ ਵੀਡੀਓ ਤੁਸੀਂ ਐਂਡ ਤੱਕ ਦੇਖ ਲਿਓ, ਠੀਕ ਹੈ ਜੀ। ਤੇ ਪਿੰਡ ਮੋਹਨਪੁਰੇ ਤੁਸੀਂ ਵਿਜ਼ਿਟ ਕਰਨੀ ਆ, ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ, ਸੁਹਾਵਾ ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਸਰਹਾਲੀ ਤੋਂ ਵੀ ਤਕਰੀਬਨ ਕੋਈ 5-1 ਕਿਲੋਮੀਟਰ ਦੀ ਦੂਰੀ ਆ ਪਿੰਡ ਮੋਹਨਪੁਰੇ ਦੀ। ਵਿਣਕ ਪਿੰਡ ਵੀ ਬਿਲਕੁਲ ਲਾਗੇ ਆ। ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ, ਉਹ ਮੇਰਾ ਵੀਰ ਕੋਈ ਤੁਸੀਂ 2 ਟਾਈਮ 3 ਟਾਈਮ ਚੋ ਕੇ ਆਪਣੀ ਕਰ ਸਕਦੇ ਜੇ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 20 ਸਤੰਬਰ, ਸਮਾਂ ਮਾਰਨਿੰਗ ਦੇ ਕੋਈ 8:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਜੱਜ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ, ਕਿਵੇਂ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਮਾਰੀ ਜਾਂਦੇ ਛਾਲਾਂ?
ਮੈਂ ਨਾ ਚੜ੍ਹਦੀ ਕਲਾ, ਕਿਰਪਾ ਬਾਬੇ ਦੀ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਲੈ ਵੀ ਜੱਜ, ਨਗੀਨਾ ਬਹੁਤ ਸੋਹਣਾ ਕੱਢ ਕੇ ਵੀਰ ਲੈ ਕੇ ਆਂਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਪਿਓਰ niliravi ਦੀ। ਹਾਂਜੀ ਹਾਂਜੀ, ਤੀਜਾ ਸੂਆ।
ਨੀਲੀ ਰਾਵੀ ਦੀ ਆ। ਅੱਛਾ ਜੱਜ, ਕਿੰਨੇ ਕੁ ਦਿਨਾਂ ਦੇ ਵਿੱਚ ਸੂਆ?
ਇਹ ਸੰਧੂ ਸਾਹਿਬ ਕੱਲ ਰਾਤ ਦੀ ਸੂਈ ਆ, ਅੱਜ ਦੂਜਾ ਦਿਨ ਆ ਸੰਧੂ ਸਾਹਿਬ, ਤੇ 11 ਕਿੱਲੋ ਬੌਲਾ ਇਸ ਟਾਈਮ, ਮਗਰ ਕੱਟੀ ਹੈ ਬਹੁਤ ਟੌਪ ਦੀ ਟੀਕੇ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਮਗਰ ਕੱਟੀ ਆ, ਕੱਟੀ ਵੀ ਤੁਸੀਂ ਵੇਖੋਗੇ ਨੀਲੀ ਦੀ ਮਗਰ ਕੱਟੀ ਆ, ਬੱਗੀ ਮੁੱਛ ਮੱਥੇ ਵੱਲ। ਸੋ ਮਾਰਕਿੰਗ ਦੇ ਵਿੱਚ ਕੱਟੀ ਵੀ ਤੁਸੀਂ ਵੇਖ ਲਓ, ਠੀਕ ਆ ਜੀ। ਕੱਟੀ ਆ ਮਗਰ, ਕੱਲ ਰਾਤੀ ਸੂਈ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਕੱਲ ਰਾਤ ਸੂਈ ਆ, ਦੋ ਡੰਗ ਦੀ ਚਵਾਈ ਹੋਈ ਆ, ਹੁਣ ਤੀਜੇ ਦੀ ਕਰਨੀ ਅੱਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਦੋ ਟਾਈਮ ਜਿਹੜੀ ਚਵਾਈ ਹੋ ਚੁੱਕੀ ਆ, ਸੋ ਤੀਜੇ ਟਾਈਮ ਦੀ ਜਿਹੜੀ ਚਵਾਈ ਹੋਊਗੀ, ਠੀਕ ਆ ਜੀ, ਬੋਲੇ ਤੇ ਚੱਲਣ ਡਈ ਆ। ਸੋ ਅੱਜ ਸੈਕਿੰਡ ਦਿਨ ਆ, ਦੂਜਾ ਦਿਨ ਆ ਇਸ ਮੱਝ ਨੂੰ ਸੂਈ ਨੂੰ, ਠੀਕ ਆ, ਤੀਜਾ ਸੂਆ। ਸੋ ਆਰਡਰ ਊਡਰ ਦੀ ਕੁਆਲਿਟੀ ਵੇਖ ਕੇ ਤੁਸੀਂ ਚੈੱਕ ਕਰੋ, ਬਹੁਤ ਖੂਬਸੂਰਤ ਹਵਾਨਾ ਲੇਵਾ, ਗਾਰਡ ਦੀ ਵੀ ਉਨੀ ਹੈ ਤੇ ਪਿੱਛੇ ਵੀ ਤੁਸੀਂ ਵੇਖੋ ਦੋਸਤੋ, ਅੱਗੇ ਪਿੱਛੇ ਦੀ ਬਰਾਬਰ ਹੀ ਆ। ਸੋ ਕਿਸ਼ਤੀ ਲੇਵਾ ਬਿਲਕੁਲ ਓਨਾ ਹੀ ਅੱਗੇ ਤੁਹਾਨੂੰ ਤੋਂ ਸਟਾਰਟ ਹੋ ਕੇ ਤੇ ਸੂ ਨਾਲ ਜਿਹੜਾ ਦੋਸਤੋ ਲੇਵਾ ਟੱਚ ਕਰਦਾ। ਮਾਰਕਿੰਗ ਚਾਰੇ ਪੈਰ ਧੁੱਪੇ ਆ, ਠੀਕ ਆ ਜੀ। ਜੇਕਰ ਆਪਾਂ ਮਾਰਕਿੰਗ ਦੀ ਗੱਲ ਕਰੀਏ ਤਾਂ ਚਾਰੇ ਪੈਰ ਧੁੱਪੇ। ਬਾਕੀ ਆਹ ਫੇਸ ਕੁਆਲਿਟੀ ਹੈ, ਅੱਖ ਬਿੱਲੀ ਮਣਕੀ। ਸੋ ਗੁਲਾਈ ਦੇ ਵਿੱਚ ਬੈਕ ਸਾਈਡ ਨੂੰ ਥੋੜਾ ਜਿਹਾ ਗੋਲ ਹੋ ਕੇ ਜਿਹੜਾ ਦੋਸਤੋ ਸਿੰਗ ਮੁੜਿਆ। ਬਾਕੀ ਬਹੁਤ ਖੂਬਸੂਰਤ ਆ, ਬਿਊਟੀ ਦੇ ਵਿੱਚ ਵੀ ਆ, ਬਾਕੀ ਦੁੱਧ ਬਾਦ ਲਈ ਵੀ ਬਹੁਤ ਜ਼ਿਆਦਾ ਹੀ ਚੰਗੀ ਆ, ਠੀਕ ਆ ਜੀ। ਤੇ ਜੱਜ ਬੋਲਾ ਇਹਦਾ ਤਾਂ ਕਿੰਨਾ ਕੁ ਵੀਰੇ ਆਪਣੇ ਕੋਲ?
ਸੰਧੂ ਸਾਹਿਬ, ਇਸ ਟਾਈਮ ਹੁਣ ਦੂਜੇ ਦਿਨ ਦੀ ਸੂਈ ਥੱਲੇ 11 ਲੀਟਰ ਹਾਜ਼ਰ ਆ।
11 ਲੀਟਰ ਬੋਲਾ।
ਹਾਂਜੀ ਹਾਂਜੀ, ਕੋਈ 16 ਕਿੱਲੋ ਦਾ ਰਿਕਾਰਡ ਹੈਗਾ ਇਹਦਾ ਪਿਛਲੇ ਸੂਏ ਦਾ।
ਅੱਛਾ, ਚੋਣ ਚਾਣ ਕਿਵੇਂ ਨਿਕਲੀ ਆ?
ਮੈਂ ਨਾ ਠੰਡੀ ਧੀਰੀ ਐਨ, ਚੋਣ ਚਾਣ ਪੋਲੀ, ਕੋਈ ਭੂਰ ਛੱਟਾ ਨਹੀਂ ਸੰਧੂ ਸਾਹਿਬ।
ਠੀਕ ਆ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂ।
ਹਾਂਜੀ ਹਾਂਜੀ ਹਾਂਜੀ, ਐ ਓਕੇ ਆ ਸੰਧੂ ਸਾਹਿਬ।
ਠੀਕ ਆ, ਪੋਲਾ ਭਰਾ ਬਿਲਕੁਲ
ਬਾਕੀ ਸੂਈ ਸਵਾਈ ਸੰਧੂ ਸਾਹਿਬ ਜਿਹੜੇ ਵੀਰ ਭਰਾ ਨੇ ਖਰੀਦਣੀ ਆ, ਤਸੱਲੀ ਕਰਕੇ ਖੜੇ ਆ ਆਪਦੀ।
ਵੀ ਤਸੱਲੀ ਕਰ ਹੀ ਲੈਣੀ ਆ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਬੇਸ਼ੁਮਾਰ ਕੀਮਤੀ ਨਗੀਨਾ ਦੋਸਤੋ, ਜਦੋਂ ਵੀ ਇਹੋ ਜਿਹਾ ਪਸ਼ੂ ਨਿਕਲਦਾ ਹਰ ਇੱਕ ਵੀਰ ਦਾ ਸ਼ੌਂਕ ਹੁੰਦਾ ਹੈ ਤਕਰੀਬਨ ਪਸ਼ੂ ਖਰੀਦਣ ਦਾ, ਵੀ niliravi ਦੇ ਵਿੱਚ ਖਾਸ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਦੀ ਨਾਲ ਬਰੀਡ ਤੇ ਵੀ ਕੰਮ ਕੀਤਾ ਜਾਵੇ।
ਤੇ ਬਾਕੀ ਦੁੱਧ ਲਈ ਵੀ ਪਸ਼ੂ ਚੰਗੇ ਆ।
ਹਾਂ ਨੂੰ
ਤੇ ਨਾਲ ਦੀ ਨਾਲ ਬਿਲਕੁਲ ਸੁਭਾਅ ਨੇਚਰ ਵਾਈਜ਼ ਵੀ ਵੇਖੀਏ ਤੇ ਬਿਲਕੁਲ ਠੰਡੇ ਧੀਰੇ ਸੀਲ ਸਾਊ ਪਸ਼ੂ ਹੁੰਦੇ ਆ। ਸੋ ਥਣ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਵਿਰਲ ਵੰਡ ਚੰਗੀ ਆਪਸੀ ਥਣਾਂ ਦੀ, ਠੀਕ ਆ ਜੀ। ਲਿਆਓ ਜੱਜ, ਤੋੜ ਕੇ ਦਿਖਾ ਦਈਏ ਵੀਰ। ਇੱਧਰ ਕਰੋ ਚੈੱਕ ਜੀ, ਠੀਕ ਹੈ। ਤੇ ਇੱਕ ਵਾਰੀ ਦੋਸਤੋ ਪਸ਼ੂ ਸੂ ਸੁਭਾਅ ਚ ਆਇਆ, ਪਰ ਬਾਡੀ weight ਤੁਸੀਂ ਵੇਖੋ ਮੱਝ ਦਾ, ਬਾਡੀ weight ਪੂਰਾ ਚੰਗਾ, ਚੰਗੀ ਨਰੋਈ ਆ, ਫੁੱਲ ਵਜਨ weight ਦੇ ਵਿੱਚ।
ਕੋਈ ਨਹੀਂ, ਰਹਿਣ ਦੇ, ਚੁੱਕ ਲਾ ਜਾਂ ਦੇ।
ਲਓ ਜੀ, ਮਾਰਕਿੰਗ ਬਹੁਤ ਸੋਹਣੀ, ਠੀਕ ਹੈ ਜੀ। ਵਾਈਟ ਫੇਸ ਤੇ ਚਾਰੇ ਖੁਰ ਤੋਂ ਪਏ ਆ, ਠੀਕ ਆ। ਹਾਂ, ਤੋਰ ਲਓ ਜੱਜ ਥੋੜਾ ਗਾਂਹ ਨੂੰ ਵੀਰੇ। ਹਾਂ, ਘੁਮਾ ਲਿਓ ਜੱਜ, ਇੱਕ ਵਾਰੀ ਹੋਰ ਘੁਮਾ ਦਿਓ ਵੀਰੇ ਇਹਨੂੰ। ਜੱਜ ਦੁੱਧ ਚੰਗਾ ਚਵਾ ਜੂਗੀ ਬੌਲਾ ਹੀ ਚੰਗਾ ਦੱਸ ਦਿਓ
ਸੰਧੂ ਸਾਹਿਬ 16 ਕਿਲੋ ਦੀ ਗਰੰਟੀ ਦਿੱਤੀ ਆਪਾਂ, ਜਿੰਨਾ ਤੋਂ ਭੈਣ ਭਰਾਵਾਂ ਤੋਂ ਖਰੀਦੀ ਆ।
15 16 ਲੀਟਰ ਦੀ ਚਵਾਉਣਾ ਚਾਹੀਦਾ ਯਾਰ, ਜਿੱਡੀ ਮੱਝ ਨੂੰ ਢਾਂਚਾ ਢੂੰਚਾ, ਜਿੱਡਾ ਸਟਰਕਚਰ ਹੋਵੇ
ਹਾਂਜੀ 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 ਹਾਂਜੀ। ਬਾਕੀ ਥਣ ਲੇਵਾ ਸੰਧੂ ਸਾਹਿਬ ਵੇਖੋ ਕਿੱਡਾ ਟੌਪ ਦਾ ਲੱਗਾ, ਆਰਡਰ ਕੁਆਲਿਟੀ।
ਬਿਲਕੁਲ ਜੀ। ਸੋ ਗਾੜ ਪਛਾੜ ਦੀ ਜਿਹੜੀ ਦੋਸਤੋ ਇੱਕ ਹੀ ਆ ਕਰਮ ਵਾਲੀ। ਜੱਜ ਸਿੱਧਾ ਤੁਰਦੇ ਜੇ, ਅੰਦਰ ਵੀ ਤੁਰਦੇ ਜੇ, ਇੱਕ ਵਾਰੀ ਥੋੜਾ ਸਲੋ ਤੁਰਦੇ ਜੇ। ਲਓ ਜੀ, ਠੀਕ ਆ। ਸੋ ਫੁੱਲ ਸ਼ਾਨਦਾਰ ਕੁਆਲਿਟੀ ਹੈ, ਠੀਕ ਆ ਜੀ। ਸੋ ਟੌਪ ਕਲਾਸ ਬਰੀਡ niliravi ਦੇ ਵਿੱਚ ਦੋਸਤੋ ਅੱਜ ਵੀਰ ਜੱਜ ਹੋਣਾਂ ਦੇ ਇਸ ਫਾਰਮ ਤੇ ਜਿਹੜੀ ਇਹ ਮੱਝ ਆਈ ਆ, ਵਿਕਾਊ ਆ, ਵਿਕਰੀ ਦੇ ਲਈ ਅਵੇਲੇਬਲ ਆ, ਠੀਕ ਆ। ਸੋ ਉਲਟ ਬਹਿਣੀ ਸੱਜੇ ਖੱਬਿਓਂ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਲਾ ਕੇ ਥਣ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ। ਜੱਜ ਇੱਕ ਥਣ ਥੋੜਾ ਲੰਮਾ ਰੱਖਦੀ, ਬਾਕੀ ਚੋਣ ਚਾਣ ਹਜੇ ਖਾਲੀ ਨਹੀਂ ਕੀਤੀ ਬੋਲੇ ਥਣ,
ਹਾਂਜੀ, ਬਾਕੀ ਬਰਾਬਰ ਆ ਸੰਧੂ ਸਾਹਿਬ, ਚੋਣ ਚਾਣ ਬਰਾਬਰ ਆ।
ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਚਵਾਈ ਵੈਸੇ ਸਾਰੇ ਵੀਰਾਂ ਨੇ ਤੁਸੀਂ ਕਰਕੇ ਦੇਖ ਹੀ ਲੈਣੀ ਆ, ਪੋਲੀ ਆ ਚਵਾਈ, ਠੀਕ ਆ।
ਭਾਲ ਭੁਲ ਵੀ ਹੋ ਸਕਦੀ ਸੰਧੂ ਸਾਹਿਬ ਬਾਕੀ ਥੋੜੀ ਬਹੁਤੀ।
ਤੇ ਆਹ ਦੇਖੋ ਜੀ, ਸੱਜੇ ਬੈਕ ਸਾਈਡ ਤੋਂ ਸੱਜੇ ਖੱਬਿਓਂ ਹਰ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਸੋ ਚੋਣ ਚਵਾ ਦੀ ਪਹਿਲਾਂ ਹੀ ਦੱਸ ਦਿੱਤਾ ਵੀ ਬਿਲਕੁਲ ਪੋਲੀ ਮੋਟੀ ਧਾਰ, ਸੋ ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ, ਉਹ ਤੁਸੀਂ ਤਸੱਲੀ ਇੱਥੇ ਆਣ ਕੇ ਕਰ ਹੀ ਲੈਣੀ ਹੈ, ਠੀਕ ਆ। ਆ ਲਓ ਜੀ, ਲਓ ਜੀ, ਬਹੁਤ ਖੂਬਸੂਰਤ ਆ ਮਗਰ ਕੱਟੀ ਫੀਮੇਲ ਕਾਫ ਆ, ਠੀਕ ਆ। ਸੋ ਗਿੱਲੇ ਨਾੜੂ ਤੇ ਬੱਚਾ ਆ ਦੇਖੋ। ਲੈ ਵੀ ਜੱਜ, ਕੀ ਡਿਮਾਂਡਾਂ ਰਹਿਣਗੀਆਂ, ਕੀ ਮੁੱਲ ਜਗਰਾਊਗਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਇਹਦਾ 1.15 ਕਰਦੇ ਆਪਾਂ, 1.10 ਚ ਛੋੜ ਛੱਪਾ ਕਰ ਦਾਂਗੇ।
ਹਾਂਜੀ, 1.10 ਚੋਂ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 1,10,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ।
ਆਓ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਤੁਸੀਂ ਕਰ ਲਿਓ। ਬਾਕੀ ਮੱਝ ਚੰਗੀ ਆ। ਅੱਗੇ ਕਿਸੇ ਵੀਰ ਨੇ, ਹਰ ਇੱਕ ਵੀਰ ਦਾ ਸ਼ੌਂਕ ਹੁੰਦਾ ਵੀ ਕੋਈ ਨਸਲ ਬਰੀਡ ਤੇ ਕੰਮ ਕੀਤਾ ਜਾਵੇ, ਤੇ ਜੇਕਰ ਕੋਈ 15-14 ਕਿਲੋ ਵਾਲਾ ਪਸ਼ੂ ਤੁਸੀਂ ਲੈ ਕੇ ਜਾਂਦੇ ਜੇ, ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਨਸਲ ਬਰੀਡ ਤੇ ਵੀ ਕੋਈ ਭਰਾ ਕੰਮ ਕਰਦਾ ਤੇ ਗਾਂ ਇਹਦੇ ਵਿੱਚੋਂ ਤੁਸੀਂ ਚੰਗੀਆਂ ਝੋਟੀਆਂ ਪੈਦਾ ਕਰ ਸਕਦੇ ਜੇ, ਚੰਗੇ ਚੰਗੇ ਬੁੱਲ ਦੀਆਂ, ਚੰਗੇ ਚੰਗੇ ਸਾਹਣ ਦੀਆਂ, ਠੀਕ ਆ। ਹੁਣ ਵੀ ਫਿਲਹਾਲ ਮਗਰ ਕੱਟੀ ਆ, ਉਹ ਵੀ ਵਾਧੇ ਬੰਦੀ ਆ, ਠੀਕ ਆ ਜੀ ਗੱਲਬਾਤ। ਇੱਧਰ ਜੱਜ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਇਹ ਵੈੜ ਖੜੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਵੀ ਰਾਤ ਦੀ ਸੂਈ, ਅੱਗੜ ਪਿਛੜੀ ਸੂਈਆਂ ਸੰਧੂ ਸਾਹਿਬ ਇਹ।
ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੀ ਵੱਛੀ ਬਹੁਤ ਟੌਪ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਥੱਲੇ ਹਾਂਜੀ ਹਾਂਜੀ, ਇਕੱਠੀਆਂ ਕੋਈ ਘੰਟਾ ਕੇ ਲੇਟ ਸੂਈ ਉਹਦੇ ਨੂੰ।
ਆ ਸੂਆ ਰਾਤ ਹੀ ਪਿਆ ਦਊਂਦਾ। ਠੀਕ ਆ ਜੀ।
ਹਾਂਜੀ ਹਾਂਜੀ, ਇਹਦੇ ਥੱਲੇ ਵੀ ਕੋਈ ਇਸ ਟਾਈਮ ਕੋਈ 10 ਕਿਲੋ ਬੋਲਾ ਹੋਊਗਾ ਹਾਜ਼ਰ।
ਲੈ ਜੱਜ 10 ਕਿਲੋ ਬੋਲਾ।
ਹਾਂਜੀ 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 ਹਾਂਜੀ, ਉਹਨਾਂ ਨੇ ਦੂਜੇ ਦਿੱਤੀ ਆ, ਬਲੋ ਆਪੋ ਆਪਣੀ ਸਮਝ ਕਰੇ ਕੋਈ ਭੈਣ ਭਰਾ, ਬਾਕੀ ਤੀਜੇ ਵੀ ਹੋ ਸਕਦੀ ਆ।
ਇਹ ਸੂਆ ਦੂਜਾ ਕਿ ਤੀਜਾ? ਲਓ ਜੀ। ਉਹ ਦੋਸਤੋ ਚਾਹੇ ਕੋਈ ਭਰਾ ਦੂਜਾ ਮੰਨ ਲਏ, ਤੀਜਾ ਮੰਨ ਲਏ, ਠੀਕ ਆ ਜੀ। ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ,
ਜਿਹੋ ਜੀ ਦੋਸਤੋ ਆਪ ਰੰਗ ਪ੍ਰਿੰਟ ਬੱਚੋਂ ਹੈਗੀ ਆ, ਠੀਕ ਆ ਜੀ, ਜਿਹੋ ਜੀ ਡੱਬੀ ਡੁੱਬੀ ਆਪ ਦੇ ਆ, ਉਸੇ ਤਰ੍ਹਾਂ ਬੱਚੇ ਦੇ ਆ ਮਗਰ, ਠੀਕ ਆ, ਫੀਮੇਲ ਕਾਫ। ਸੋ 10 ਕਿਲੋ ਬੋਲੇ ਤੋਂ ਜਿਹੜੀ ਸਟਾਰਟਿੰਗ ਹੋਈ ਆ, ਸ਼ੁਰੂਆਤ ਹੋਈ ਆ। ਸੋ ਥਣਾਂ ਦੀ ਗੱਲ ਕਰੀਏ ਤਾਂ ਦੋਸਤੋ ਚਾਰੇ ਥਣ ਤੁਸੀਂ ਵੇਖੋ ਬਿਲਕੁਲ ਕਾਫੀ ਵਧੀਆ ਆਪਸੀ ਥਣਾਂ ਦੀ।
ਨਸਲ ਬਰੀਡ ਬੜੀ ਸੰਧੂ ਸਾਹਿਬ ਬਾਕੀ।
ਚੋਣ ਜਾਣਾ ਹੈ ਬਿਲਕੁਲ ਓਕੇ ਮਿਲੀ।
ਮੈਂ ਨਾ ਸੰਧੂ ਸਾਹਿਬ ਠੰਡੀ ਧੀਰੀ, ਭਾਵੇਂ ਮੰਗਾ ਪਾ ਲਓ ਭਾਵੇਂ ਨਾ ਪਾ ਲਓ, ਬਹੁਤ ਠੰਡੀ ਧੀਰੀ ਆ।
ਠੀਕ ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਚਵਾ ਪਸਮਾਂ ਦੀ ਇੱਕ ਨੰਬਰ ਆ, ਠੰਡੀ ਧੀਰੀ ਸੀਲ ਸਾਊ, ਬੰਗਾ ਪਾਉਣਾ ਰੱਸੀ ਪਾਉਣੀ ਕਿਸੇ ਵੀਰ ਨੇ ਪਾ ਲਵੇ, ਨਹੀਂ ਜੀ ਕਰਦਾ ਨਾ ਪਾਵੇ, ਠੀਕ ਆ ਜੀ। ਇਸੇ ਤਰ੍ਹਾਂ ਖੁਸ਼ੀ ਖੁਸ਼ੀ ਮਿਲਦੀ ਆ ਕਰਮਾਂ ਵਾਲੀ। ਤੇ ਚਵਾ ਪਸਮਾ ਬਿਲਕੁਲ ਧਾਰ ਮੋਟੀ ਆ।
ਮੈਂ ਨਾ ਸੰਧੂ ਸਾਹਿਬ ਐ ਪੋਲੀ ਆ, ਚੋਣ ਚਾਂ ਚ ਵੀ ਬਹੁਤ ਪੋਲੀ ਆ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਆ ਜੀ।
ਹਾਂਜੀ ਹਾਂਜੀ,
ਲੈ ਵੀਰ ਜੱਜ ਖੋਲ ਕੇ ਇਹ ਵੀ ਤੋੜ ਕੇ ਦਿਖਾ ਦਈਏ। ਲਓ ਵੀ ਦੋਸਤੋ ਸੂਆ ਦੂਜਾ ਤੀਜਾ ਸੂਆ ਆਪਦੀ ਸਮਝ ਨਾਲ ਤੁਸੀਂ ਵੇਖ ਲਿਓ। ਵੈਸੇ ਦੂਜੇ ਵੀ ਲੱਗਦੀ ਆ, ਤੀਜੇ ਵੀ ਤੁਸੀਂ ਮੰਨ ਕੇ ਕੋਈ ਭਰਾ ਖਰੀਦਦਾਰੀ ਕਰ ਲੂਗਾ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ, ਠੀਕ ਆ ਜੀ। ਦੂਜੇ ਤੀਜੇ ਸੂਏ ਪਸ਼ੂ ਅਸਲ ਦੇ ਵਿੱਚ ਦੁੱਧ ਤੇ ਬਿਲਕੁਲ ਚੱਲਣੇ ਸਟਾਰਟ ਹੀ ਹੁੰਦੇ ਆ।
ਪਿੱਛੇ
ਸੋ ਰੰਗ ਪ੍ਰਿੰਟ ਡੱਬੀ ਆ, ਮੋਟੀ ਡੱਬੀ ਆ, ਠੀਕ ਆ ਜੀ, ਵਾਈਟ ਤੇ ਬਲੈਕ ਡੱਬ। ਆਹ ਦੇਖੋ ਵਾਟਰ ਵੂਟਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਰਾਤ ਹੀ ਸੂਈ ਆ, ਦੋਵਾਂ ਪਸ਼ੂਆਂ ਦਾ ਸੂਆ ਦੋਸਤੋ ਰਾਤ ਇਹ ਅੱਗੜ ਪਿਛੜੀ ਪਿਆ, ਠੀਕ ਆ। ਸੋ ਇਹ ਵਹਿੜ ਵੀ ਜੇਕਰ ਗੱਲ ਕਰੀਏ ਤੇ ਕੋਈ ਇੱਕ ਦੋ ਡੰਗ ਦੀਆਂ ਚਵਾਈਆਂ ਦੀਆਂ ਹੋਈਆਂ, ਠੀਕ ਆ, ਤੇ ਕੋਈ 10 ਕਿਲੋ ਬੌਲਾ ਇਹਦੇ ਥੱਲੇ ਹਾਜ਼ਰ ਆ। ਇੱਕ ਵਾਰੀ ਜੱਜ ਹੋਰ ਘੁਮਾ ਦੇ ਵੀਰੇ ਇਹਨੂੰ। ਪਸ਼ੂ ਥੋੜੇ ਜਿਹੇ ਕਾਹਲੇ ਪੈਂਦੇ ਆ, ਸੱਜਰ ਤਾਜੇ ਸੂਏ ਆ ਦੋਸਤੋ, ਬੱਚੇ ਅੰਦਰ ਬੱਝੇ ਥੋੜੇ ਜਿਹੇ ਦੂਰ ਹੋ ਜਾਂਦੇ ਆ ਤੇ ਥੋੜਾ ਜਿਹਾ ਪਸ਼ੂ ਤਮਾ ਕਰਦਾ, ਬੱਚੇ ਵੱਲ ਨੂੰ ਭੱਜਦਾ, ਠੀਕ ਆ। ਤੇ ਥਣ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ ਆ, ਉਹ ਇੱਥੇ ਆਣ ਕੇ ਤੁਸੀਂ ਵੇਖ ਹੀ ਲੈਣਾ, ਠੀਕ ਆ। ਹਾਈਟ ਵੀ ਸੋਹਣੀ ਆ ਕਰਮਾਂ ਵਾਲੀ ਦੀ, ਤੇ ਵੈਸੇ ਸੂਸਵਾਜ ਇੱਕ ਵਾਰੀ ਆਈ ਆ, ਪਰ ਵਜਨ ਲੋਡ ਪੂਰਾ ਆ, ਤੁਸੀਂ ਵੇਖ ਸਕਦੇ ਜੇ।
ਸੋ ਲਹੂ ਪੇਤ ਵਾਲੀ ਹੈ ਦੋਸਤੋ, ਹੈ ਵਜਨ ਲੋਡ ਦੇ ਵਿੱਚ ਆ, ਪਸ਼ੂ ਵੀ ਉਹ ਦੁੱਧ ਕੱਢੂਗਾ ਜਿਹੜਾ ਲਹੂ ਪੇਤ ਵਾਲਾ ਪੂਰੇ ਵਜਨ ਲੋਡ ਦੇ ਵਿੱਚ ਆ। ਸੋ ਚੰਗਿਆ ਜੰਮਿਆ ਪਲਿਆ ਪਸ਼ੂ ਆ, ਦੁੱਧ ਬਾਅਦ ਵੀ ਉਹਨੇ ਭਰਾਉਣਾ ਕਰਮ ਵਾਲੇ ਨੇ, ਠੀਕ ਆ। ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਹੋਰ ਲਾ ਗਏ ਥਣ ਤੁਹਾਨੂੰ ਦਿਖਾ ਦਿੰਨੇ ਆ, ਉਸ ਤੋਂ ਬਾਅਦ ਕਿਸੇ ਭਰਾ ਨੇ ਵੀ ਖਰੀਦਣੀ ਹੈ ਤੇ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ।
ਬਾਕੀ ਠੰਡੀ ਧੀਰੀ ਸੰਧੂ ਸਾਹਿਬ ਵੇਖੋ, ਮੈਂ ਨਾ ਕੋਈ ਗੱਲ ਹੀ ਨਹੀਂ ਆਂਦੇ ਆ ਵੇਖੋ ਧਾਰਾਂ ਮਾਰ ਕੇ ਫਾ ਦੇਣੇ।
ਆਹ ਦੇਖ, ਹੈ ਸੀਲ ਸਾਊ ਆ ਪੂਰੀ। ਆਹ ਕਰੋ ਚੈੱਕ ਜੀ।
ਮੋਗੇ ਵਾਂਗੂ ਆਉਂਦੀ ਜੇ।
ਠੀਕ ਹੈ ਜੀ, ਠੀਕ।
ਠੰਡੀ ਧੀਰੀ ਆ, ਕੋਈ ਗੱਲ ਨਹੀਂ ਇਹੋ ਜਿਹੀ।
ਲਓ ਜੀ, ਸੋ ਜਿਹੜੇ ਪਾਸੇ ਦੋਸਤੋ ਮਰਜ਼ੀ ਬੈਠ ਬੈਠ ਕੇ ਚਵਾਈ ਕਰੀ ਚੱਲਿਆ ਜੀ, ਸੀਲ ਸਾਊ ਆ, ਠੰਡੀ ਧੀਰੀ ਆ, ਠੀਕ ਆ। ਇੱਕ ਤਾਂ ਹੁੰਦੀ ਆ ਗੱਲ ਦੋਸਤੋ ਕਹਿਣ ਵਾਲੀ, ਉਹ ਕਹਿਣ ਵਾਲੀ ਗੱਲ ਨਹੀਂ ਕਿ ਜਿਹੜੀ ਸਾਰੇ ਵੀਰਾਂ ਨੇ ਤੁਸੀਂ ਇੱਥੇ ਆਣ ਕੇ ਦੇਖ ਹੀ ਲੈਣਾ, ਉਹ ਗੱਲ ਕਰਾਂਗੇ, ਠੀਕ ਆ। ਲੈ ਵੀ ਜੱਜ, ਕੀ ਮੁੱਲ ਕਰਦੇ ਆ, ਕਿੰਨਾ ਕੁ ਵੈਸੇ ਦੁੱਧ ਚਵਾ ਜੂਗੀ ਬੈਠ, ਕਿੰਨੀ ਕੁ ਆਸ ਕਰਦੇ ਆ?
ਸੰਧੂ ਸਾਹਿਬ ਉਹਨਾਂ ਦਾ ਚਲੋ 20 ਲੀਟਰ ਆਖਿਆ ਅਸੀਂ ਚੋਂਦੇ ਰਹੇ, ਪਰ ਆਪਾਂ ਗਾਰੰਟੀ ਨਹੀਂ ਦੇਣੀ।
ਆਹ
ਆਪਾਂ ਹੁਣ ਮੌਕੇ ਤੇ ਜੋ ਉਹੀ ਆਪਾਂ ਦੱਸਣਾ ਹੋਵੇ 10 ਕਿਲੋ ਬੋਲ।
ਵੀ ਬੌਲੇ ਤੇ ਆਪਾਂ ਦੱਸ ਕੇ ਦੇਣੀ ਆ, ਭਾਵੇਂ ਕੋਈ 1500 ਚੋਲੇ, ਭਾਵੇਂ 16 ਚੋਲੇ, ਭਾਵੇਂ 18 ਚੋਲੇ, ਹਨਾ।
ਹਾਂਜੀ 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 ਹਾਂਜੀ। ਉਹਨਾਂ 20 ਕਿਲੋ ਕਹਿੰਦੇ ਕਿ ਆਪਾਂ ਚੋਇਆ, ਪਰ ਆਪਾਂ ਗਾਰੰਟੀ ਨਹੀਂ ਦੇਣੀ ਸੰਧੂ ਸਾਹਿਬ, ਆਪੋ ਆਪਣੀ ਸਮਝ ਕਰੇ ਵੀਰ ਭਰਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਉਹ ਤੁਸੀਂ ਆਪਣੀ ਸਮਝ ਵਰਤ ਲਿਓ, ਠੀਕ ਆ ਜੀ। ਬਈ ਵੱਡੀ ਵੈੜ ਆ, ਕੋਈ ਛੋਟੀ ਤਾਂ ਹੈ ਨਹੀਂ, ਠੀਕ ਆ। ਇਹ ਜੱਜ ਦੇ ਦਈਏ ਕਿੰਨੇ ਦੀ ਵੀਰ ਆਪਾਂ? ਹਾਂ ਨਾ
ਇਹ ਸੰਧੂ ਸਾਹਿਬ 65,000 ਚੋਂ ਛੋਟ ਛੱਪਾ ਕਰ ਦਾਂਗੇ।
65,000 ਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਛੋੜ ਛੱਪਾ ਥੋੜਾ ਬਹੁਤਾ ਹੀ ਹੈ ਕਿ ਹੋ ਜੂ ਖੁੱਲਾ ਡੁੱਲਾ?
ਕੋਈ ਨਹੀਂ ਕਰਦਾ ਖੁੱਲਾ ਡੁੱਲਾ ਸੰਧੂ ਸਾਹਿਬ, ਕੋਈ ਭੈਣ ਭਰਾ ਫੋਨ ਲਾਵੇ।
ਕਰ ਦਿਓ ਮਾਨਤਾਨ ਖੁੱਲਾ ਕਿਸੇ ਵੀਰ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਿਲਕੁਲ ਸੋਇਆ ਸੋਇਆ ਪਸ਼ੂ ਆ। ਵੈਸੇ ਸੋਏ ਸੋਏ ਪਸ਼ੂ ਨੂੰ ਹਰ ਕੋਈ ਵੀਰ ਖਰੀਦਣਾ ਚਾਹੁੰਦਾ ਕੋਈ, ਕਿਉਂਕਿ ਹਰ ਕੋਈ ਵੀਰ ਨੂੰ ਨੀਡ ਜ਼ਰੂਰਤ ਹੁੰਦੀ ਹੈ ਵੀ ਤਕਰੀਬਨ ਪਸ਼ੂ ਆਉਂਦਿਆਂ ਹੀ ਦੁੱਧ ਤੇ ਆ ਜੇ, ਬੌਲੇ ਤੇ ਹੋਵੇ, ਠੀਕ ਆ। ਤੇ ਰਕਮ ਲਾਉਣੀ ਆ, ਪੈਸਾ ਲਾਉਣਾ, ਕਿਉਂਕਿ ਚੁਆਇਸ ਆ ਉਹ ਹਰ ਇੱਕ ਵੀਰ ਦੀ ਆਪੋ ਆਪਣੀ ਆ, ਠੀਕ ਆ। ਬਾਕੀ ਹਵਾਨੇ ਲੇਵੇ ਦੇ ਪਸ਼ੂ ਦੋਨੋਂ ਖਬਰਦਾਰ ਆ, ਬਹੁਤ ਸੋਹਣੇ ਲੇਵੇ ਹਵਾਨੇ ਦੇ ਵਿੱਚ ਆ। ਸੋ ਚਵਾ ਪਸਮਾ ਦੇ ਇੱਕ ਨੰਬਰ ਆ। ਸੋ ਇਹ ਤਾਂ ਹੈ ਨਹੀਂ ਦੋਸਤੋ ਪਸ਼ੂ ਗੱਭਣ ਆ, ਸੋਏ ਸੋਏ ਪਸ਼ੂ ਇੱਥੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਚੰਗੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਨੀਲੀ ਰਾਵੀ ਦੀ ਚੰਗੀ ਮੱਝ ਆ, ਸੋ ਦੁੱਧ ਚੰਗਾ ਵੀ ਚਵਾ। ਹਾਂਜੀ ਦੋਸਤੋ, ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇਹ ਬੱਕਰਾ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਸੋ ਬੱਕਰੇ ਦੀ ਉਮਰ ਪੁੱਛ ਲਾਂਗੇ ਵੀਰ ਜੱਜ ਤੋਂ, ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰ ਲੈਂਦੇ ਆ। ਬਾਕੀ ਬੀਟਲ ਦੇ ਵਿੱਚ ਆ ਗਿਆ, ਠੀਕ ਹੈ ਜੀ। ਆ ਥੋੜੇ ਵੇਖੋਗੇ ਤੁਸੀਂ, ਸਿੰਗ ਵੀ ਹੈਗੇ ਆ ਤੇ ਲੰਬੇ ਕੰਨ ਆ, ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਅੱਛਾ ਜੱਜ, ਬੱਕਰੇ ਦੀ ਕੀ ਵੀਰੇ ਏਜ ਆ, ਕੀ ਉਮਰ?
ਇਹ ਸੰਧੂ ਸਾਹਿਬ ਇਹ ਖੀਰਾ ਹੀ ਹੈ, ਮੂੰਹ ਦੰਦੀ।
ਮੂੰਹੋਂ ਦੰਦੀ ਖੀਰਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਬੀਟਲ ਨਸਲ ਦਾ ਵਾ। ਹਾਂਜੀ ਹਾਂਜੀ।
ਤੇ ਇਹ ਕਿੰਨੇ ਕਿੰਨੇ ਕੁ ਦਾ ਦੇ ਦਈਏ?
ਇਹ ਸੰਧੂ ਸਾਹਿਬ 11,000 ਚੋਂ ਛੋਟ ਛੱਪਾ ਕਰ ਦਾਂਗੇ।
11,000 ਚੋਂ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 11,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਇਹ ਦੋਸਤੋ ਪਿਓਰ ਜਿਹੜਾ ਖੀਰਾ ਬੱਕਰਾ ਹੈ, ਠੀਕ ਆ, ਬਿਲਕੁਲ ਦਿਖਾ ਦਿੱਤਾ ਤੁਹਾਨੂੰ। ਸੋ ਕੰਟੈਕਟ ਤੁਸੀਂ ਵੀਰ ਜੱਜ ਦੇ ਨੰਬਰਾਂ ਤੇ ਕਰ ਲਿਓ ਤੇ 11,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਖੀਰਾ ਬੀਟਲ ਦੇ ਵਿੱਚ ਇਹ ਬਲੈਕ ਰੰਗ ਦੇ ਵਿੱਚ ਇਹ ਬੱਕਰਾ ਵਿਕਾਊ ਆ। ਕਰ ਦਈਏ ਸਾਂਝੇ ਵੀਰ?
ਨੰਬਰ ਆਪਣਾ ਹੈਗਾ 8973727286, ਪਿੰਡ ਮੋਹਨਪੁਰਾ ਦਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਦੋ ਨਗ ਆਪਾਂ ਦਿਖਾਉਣੇ ਸੀ ਵੀਰ ਜੱਜ ਦੇ ਘਰੋਂ, ਠੀਕ ਆ। ਤੇ ਪਿੰਡ ਮੋਹਨਪੁਰੇ ਤੁਸੀਂ ਵਿਜ਼ਿਟ ਕਰਨੀ ਹੈ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਫਾਰਮ ਤੇ।